ਪਪੀਤੇ ਦੀ ਰੈੱਡ ਲੇਡੀ ਸੱਤ ਸੌ ਛਿਆਸੀ ਵੈਰਾਈਟੀ, ਜਿਹੜੀ ਕਿ ਆਪਾਂ ਪਿਛਲੇ ਸਾਲ ਸੇਲ ਵੀ ਕੀਤੇ ਸੀ ਬੂਟੇ, ਤੇ ਉਦੋਂ ਪਿਛਲੇ ਸਾਲ ਜਿਹੜਾ ਉਹਦੇ ਉੱਪਰ ਆਪਾਂ ਸਫਲ ਤਜਰਬੇ ਵੀ ਕੀਤੇ ਸੀਗੇ। ਉਹ ਤਜਰਬੇ ਕਿਸੇ ਹੋਰ ਜਗ੍ਹਾ ਤੇ ਕੀਤੇ ਗਏ ਸੀਗੇ, ਪਰ ਜਿਹੜੇ ਇਸ ਵਾਰ ਆਪਣੇ ਖੇਤ ਦੇ ਵਿੱਚ ਆਪਾਂ ਤਜਰਬਿਆਂ ਦੇ ਤਹਿਤ ਕੁਝ ਬੂਟੇ ਲਾਏ ਸੀਗੇ। ਗਰੋਥ ਤੁਸੀਂ ਚੈੱਕ ਕਰ ਸਕਦੇ ਹੋਗੇ। ਖਾਦ ਬਾਰੇ ਜਿਹੜਾ ਬਾਰ-ਬਾਰ ਕਹਿ ਰਹੇ ਹਾਂ ਕਿ ਬੂਟੇ ਦਾ ਜਿਹੜਾ ਉਮਰ ਦਾ ਚੱਕਰ ਛੋਟਾ ਹੋਣ ਕਰਕੇ ਜਿਹੜੀ ਇਹਨੂੰ ਹਰੇਕ ਦੋ ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਜਿਹੜੀ ਆਪਾਂ ਨੂੰ ਖਾਦ ਜ਼ਰੂਰ ਦੇਣੀ ਚਾਹੀਦੀ ਹੈਗੀ। ਉਹਦੇ ਨਾਲ ਬੂਟੇ ਦੀ ਜਿਹੜੀ ਚੰਗੀ ਗਰੋਥ ਅਤੇ ਫਲ ਚੱਕਣ ਦੀ ਜਿਹੜੀ ਸਮਰੱਥਾ ਵੱਧਦੀ ਹੈਗੀ। ਬਾਕੀ ਪਾਣੀ ਗਿੱਲ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਜਿਹੜੀ ਬੂਟਿਆਂ ਦੇ ਵਿੱਚ ਮਲਚਿੰਗ ਕਰ ਦਿਆਂਗੇ, ਤੇ ਮਲਚਿੰਗ ਦੇ ਦੌਰਾਨ ਜਿਹੜੀ ਸਭ ਤੋਂ ਖਾਸ ਗੱਲ ਧਿਆਨ ਰੱਖਣ ਯੋਗ ਹੈਗੀ, ਲਗਭਗ ਗਿੱਠ ਏਰੀਏ ਦੇ ਵਿੱਚ ਆਪਾਂ ਬਿਲਕੁਲ ਹਲਕੀ ਜਾਂ ਨਾ ਮਾਤਰੀ ਜਿਹੜੀ ਮਲਚਿੰਗ ਕਰਾਂਗੇ, ਕਿਉਂਕਿ ਇਹਨੂੰ ਜੜ ਗਲਣ ਦੀ ਸਮੱਸਿਆ ਬਹੁਤ ਆਉਂਦੀ ਹੈਗੀ। ਬਾਕੀ ਦੂਰ ਥੋੜ੍ਹੀ ਥੋੜ੍ਹੀ ਜਿਹੜੀ ਮਲਚਿੰਗ ਕਰਾਂਗੇ। ਮਲਚਿੰਗ ਦੇ ਉੱਪਰ ਜਿਹੜੇ ਤਜਰਬੇ ਜਿਹੜੇ ਸਫਲ ਪਿਛਲੀ ਵਾਰ ਕੁਛ ਕੁ ਰਹੇ ਸੀਗੇ, ਪਰ ਕੁਛ ਕੁ ਜੜ ਗਲਣ ਦੀ ਸਮੱਸਿਆ ਜਿਹੜੀ ਨੇੜੇ ਜ਼ਿਆਦਾ ਮਲਚਿੰਗ ਕਰਕੇ ਆ ਜਾਂਦੀ ਹੈ, ਇਸ ਲਈ ਧਿਆਨ ਆਪਾਂ ਇਸ ਚੀਜ਼ ਦਾ ਖਾਸ ਰੱਖਣਾ। ਧੰਨਵਾਦ ਜੀ।